ਉਹ ਸਕੂਲੇ ਜਾਂਦਾ ਕਿ ਨਹੀਂ ਨਾਲੇ? ਵੀ ਤੂੰ ਸਕੂਲੇ ਜਾਣ ਨਹੀਂ ਡਿਆ।
ਮੈਂ ਨਹੀਂ।
ਉਹ ਭਰਾ ਇਹ ਸਕੂਲੇ ਗਿਆ ਇੱਕ ਜਗ੍ਹਾ, ਇੱਕ ਨੇ ਦੂਜੀ ਜਗ੍ਹਾ ਹਟ ਕੇ ਦੂਜੀ ਜਗ੍ਹਾ ਚੱਲਿਆ ਹੋਣਾ। ਉਹ ਆਂਦੇ ਵੀ ਪੇਪਰ ਦੇਣਾ ਪੈਣਾ ਤੈਨੂੰ ਤੇ ਫਿਰ ਤੈਨੂੰ ਅਸੀਂ ਰੱਖ ਲਾਂਗੇ।
ਹਾਂ। ਨਹੀਂ।
ਛੇਵੀਂ ਚ ਇਹਨੇ ਦਾਖਲਾ ਲੈਣ ਗਿਆ ਵਾ, ਪੰਜ ਕਰ ਲਈਆਂ ਵਾ।
ਅੱਛਾ।
ਤੇ ਉਹਨਾਂ ਛੇਵੀਂ ਦਾ ਕਿਹਾ ਵੀ ਪੇਪਰ ਤੇਰਾ ਥੋੜਾ ਜਿਹਾ ਪੇਪਰ ਜਿਹਾ ਲੈਨੇ ਆ ਵੀ ਪੜ੍ਹਾਈ ਲਿਖਾਈ 'ਚ ਤੇਜ਼ ਆ ਤੇ ਫਿਰ ਤੈਨੂੰ ਛੇਵੀਂ ਚ ਰੱਖ ਲਾਂਗੇ।
ਇਹਨੇ ਪੇਪਰ ਏਡਾ ਵਧੀਆ ਦਿੱਤਾ,
ਇਹਨੇ ਜਿਹੜਾ ਪੇਪਰ ਦਿੱਤਾ ਨਾ, ਉਹਨਾਂ ਇਹਨੂੰ ਤੀਜੀ ਚ ਰੱਖ ਲਿਆ।
ਇਹਨੇ ਕਲਾਸਾਂ ਹੀ ਨਾ ਛੋੜਦੀਆਂ ਨਾਲੇ।
ਤੇ ਇਹਦੀਆਂ ਕਲਾਸਾਂ ਨਾ ਸੁੱਟਦੀਆਂ ਤੇ ਉਦੋਂ ਇਹਦਾ ਮਨ ਟੁੱਟ ਗਿਆ ਵੀ ਮੈਂ ਹੁਣ ਉਹ ਕਲਾਸਾਂ ਪੜ੍ਹਾਂ ਜਿਹੜੀਆਂ ਮੈਂ ਪਹਿਲਾਂ ਪੜ੍ਹ ਗਿਆ।
ਜਿਹੜੇ ਮੈਂ ਪਹਿਲਾਂ ਪੜ੍ਹ ਕੇ ਆਇਆ।
ਇਹ ਮੈਂ ਨਹੀਂ ਇੱਥੇ ਜਾਣਾ, ਕਾਨੂੰਨ ਹੀ ਗਲਤ ਆ।
ਅੱਛਾ, ਇਹਦਾ ਉਹ ਸੀਨ ਹੋਇਆ।
ਇਹਨੇ ਫੇਲ ਕਰਤਾ ਸਕੂਲ ਵਾਲਿਆਂ ਨੂੰ।
ਮਸੀਹ ਲੈਟਰ।
ਕਰਨੇ ਮੈਨੂੰ ਮੈਨੂੰ ਇਹ ਪਿੱਛੇ ਪਿੱਛੇ ਕਰ ਰੱਖਣ ਡੇ ਸੀ।
ਲੈਟਰ ਪੀਟਰ ਕੋ ਪੀਟਰ ਲੈਟਰ।
ਅੱਛਾ, ਪਿੱਛੇ ਰੱਖ ਦੇ ਤੈਨੂੰ।
ਇਹ ਮੈਨੂੰ ਪਿੱਛੇ ਆਹੋ, ਤੇ ਮੇਰੇ ਤੁਹਾਨੂੰ ਪਤਾ ਕੰਨ ਕਿੰਨੇ ਪਤਲੇ, ਮੈਨੂੰ ਸੁਣ ਜਾਂਦਾ ਵਾ।
ਆਹ ਉਹਨੂੰ ਪਤਾ।
ਮੈਂ ਕਹਿਣ ਡਿਆ ਵੀ ਤੇਰੇ ਕੰਨ ਹੀ ਬੜੇ ਪਤਲੇ ਆ।
ਹਨਾ ਤੇ।
ਤੇਰੇ ਕੰਨ ਕੰਨ ਭਲਵਾਨਾਂ ਨੇ ਤੋੜੇ।
ਮੈਂ ਕਹਿੰਦਾ ਤੇਰੇ ਤੇਰੇ ਕੰਨ ਥੋੜੇ, ਤੇਰੇ ਕਾਗਜ਼ ਵਾ।
ਆਂਦਾ ਮੇਰੇ ਮੇ ਇਹ ਮੇਰੇ ਉਹਨਾਂ ਦਾ ਪਤਾ ਕਰੇ ਕਿੰਨੇ ਪਤਲੇ।
ਜਾਂਦੇ ਰਹੇ ਸੀ ਆਪਾਂ ਬਟਾਲੇ ਤੇ ਆਪਣਾ ਮ- ਸਰ ਸੀਗਾ ਇੱਕ, ਉਹਨਾਂ ਨਾਲ ਬਥੇਰੀ ਗੱਲਬਾਤ ਸੀ ਆਪਣੀ।
ਅੱਛਾ। ਮਤਲਬ ਵਾਹਵਾ ਪਿਆਰ ਹੀ ਆ।
ਹਾਂ, ਆਪਣਾ ਉਹਦੇ ਨਾਲ ਵਾਹਵਾ ਪਿਆਰ ਸੀਗਾ। ਤੇ ਉਹਨੇ ਕੀ ਕੀਤਾ ਕਿ ਉਹਨੂੰ ਫੀਸ ਫਾਸ ਵੀ ਆਪਾਂ ਏਦਾਂ ਹੀ ਫੜਾ ਫੜਾ ਦਿੱਤੀ ਸੀ ਬਾਹਰੇ ਹੀ। ਹਾਂ, ਸਕੂਲ ਦੀ ਫੀਸ ਏਦਾਂ ਉਹਨੇ ਕਹਿਣਾ ਵੀ ਲਿਆਓ ਵੀ ਕਰਾ ਦਿਓ ਜਮ੍ਹਾਂ। ਉਹਨੂੰ ਪਤਾ ਵੀ ਇਹਨਾਂ ਨੇ ਇਹਨਾਂ ਨੇ ਦਫ਼ਤਰ ਦੁਫ਼ਤਰ 'ਚ ਕਿੱਥੇ ਜਾ ਕੇ ਜਮ੍ਹਾਂ ਕਰਾ ਕੇ ਆਉਣੀ, ਇਹਨਾਂ ਕੋਲ ਫੜ ਲਓ ਤੇ ਆਪ ਹੀ ਕਰਾ ਦਾਂਗੇ।
ਹਾਂ, ਫਿਰ?
ਤੇ ਉਹਨੂੰ ਫੜਾ ਦਈਦੀ ਸੀ, ਸੱਤ ਅੱਠ ਹਜ਼ਾਰ ਰੁਪਇਆ ਇਕੱਠਾ ਫੜਾਤਾ ਉਹਨੂੰ ਇੱਕ ਵਾਰੀ।
ਅੱਛਾ। ਅੱਛਾ।
ਤੇ ਬਾਅਦ ਵਿੱਚ ਫਿਰ ਉਹ ਜਿਹੜੀ ਆਫਿਸ 'ਚ ਬਹਿੰਦੀ ਸੀ ਮੈਡਮ, ਉਹਨੇ ਆਵਾਜ਼ ਮਾਰ ਲਈ।
ਹਾਂ।
ਕਹਿੰਦੀ ਵੀ ਤੇਰੀ ਫੀਸ ਆਈ ਕਿਉਂ ਨਹੀਂ, ਤੂੰ ਨਹੀਂ ਪੈਸੇ ਜਮ੍ਹਾਂ ਕਰਾਉਣ ਡਿਆ? ਤੇ ਮੈਂ ਮੈਂ ਮੈਡਮ ਜਮ੍ਹਾਂ ਕਰਵਾਤੇ ਆ, ਲੈ ਸਰ ਨੂੰ ਫੜਾਏ ਸੀ ਮੈਂ।
ਹਾਂ। ਅੱਛਾ।
ਆਂਦੇ ਚਲੋ ਕੋਈ ਨਹੀਂ, ਤੁਸੀਂ ਗੱਲ ਕਰ ਲਓ ਤੇ ਇੱਥੇ ਆ ਕੇ ਜਮ੍ਹਾਂ ਕਰਾਓ।
ਹਾਂ।
ਤੇ ਮੈਂ ਫੋਨ ਲਾ ਲਿਆ ਉਸੇ ਵੇਲੇ।
ਅੱਛਾ।
ਉਹ ਮੈਂ ਸਰ ਜੀ, ਕਹਿੰਦਾ ਹਾਂ ਹੁਣ ਕੀ ਹੋ ਗਿਆ ਜੀ?
ਹਾਂ।
ਹਾਂ, ਮੈਂ ਵੀ ਸਰ ਜੀ ਉਹ ਫੀਸ ਜਿਹੜੀ ਤੁਹਾਨੂੰ ਫੜਾਈ ਸੀ ਤੇ ਤੁਸੀਂ ਕੋਈ ਰਸੀਦ ਰਸੂਦ ਸਾਨੂੰ ਫੜਾਈ ਨੀ ਗੀ, ਤੇ ਆਪਾਂ ਚਲੋ ਮੰਗੀ ਵੀ ਨਹੀਂ ਤੁਹਾਡੇ ਕੋਲ, ਤੇ ਉਹ ਹੁਣ ਕਹਿਣ ਡੇ ਕਿ ਫੀਸ ਜਮ੍ਹਾਂ ਕਰਵਾਈ ਨਹੀਂ ਹੈ। ਤੇ ਆਂਦਾ ਯਾਰ ਗੱਲ ਸੁਣ ਮੇਰੀ, ਬੜਾ ਸੀਰੀਅਸ ਹੋ ਗਿਆ ਉਸੇ ਵੇਲੇ।
ਹਾਂ। ਅੱਛਾ।
ਆਹ ਇੱਧਰ ਸਾਈਡ ਸਾਈਡ ਤੇ ਹੀ ਨਾ, ਮੈਂ ਸਾਈਡ ਤੇ ਹੀ ਆ।
ਹਾਂ।
ਉਹ ਯਾਰ ਘਰ ਕੰਮ ਲੱਗਾ ਸੀ ਤੇ ਯਾਰ ਉਹ ਗੇਟ ਤੋਂ ਪੈਸੇ ਸੁਣਨ ਡਏ ਤੇ ਮੈਂ ਗੇਟ 'ਤੇ ਗੇਟ ਲੈ ਆਂਦਾ।
ਹਾਂ ਹਾਂ।
ਕਹਿੰਦਾ ਗੇਟ 'ਤੇ ਪੈਸੇ ਸੁਣਦੇ, ਮੈਂ ਗੇਟ ਲੈ ਆਂਦਾ।
ਗੇਟ ਲਵਾ ਲਿਆ ਉਹਨੇ।
ਆਂਦਾ ਮੈਂ ਗੇਟ ਲਵਾ ਲਿਆ ਤੇ ਯਾਰ ਆਂਦਾ ਕਰਾ ਦਾਂਗੇ ਕੋਈ ਨੀ, ਕੋਈ ਨੀ ਹੋ ਜੇ ਲੱਗਾ। ਤੇ ਉਹ ਤੋਂ ਉੱਥੋਂ ਨਾ ਕੱਢਤਾ ਉਹਨਾਂ ਤੇ ਮੈਂ ਹੁਣ ਕੀ ਹੋ ਗਿਆ ਵਾ? ਹਾਂ, ਆਂਦਾ ਕੋਈ ਨੀ ਆ ਜੀ ਅਗਲੇ ਸਾਲ, ਤੂੰ ਨੀ ਹੋ ਜੇ ਲੱਗਾ, ਤੂੰ ਤੇਰਾ ਕਿਹੜਾ ਕੋਈ ਘਰ ਲੱਗਾ।
ਗੱਲ ਇਸ ਇਸ ਚੀਜ਼ ਦਾ ਦੁੱਖ ਨਹੀਂ ਹੈ, ਗੱਲ ਇਸ ਚੀਜ਼ ਦਾ ਦੁੱਖ ਨਹੀਂ ਹੈ ਵੀ ਮੈਂ ਸਿੰਗਲ ਹਾਂ। ਗੱਲ ਇਹ ਇਹਦਾ ਦੁੱਖ ਵਾ, ਕੋਈ ਸਮਝਦਾ ਹੀ ਨਹੀਂ।
ਹੈ ਕੋਈ ਗੱਲ ਬਣੀ ਕੋਈ ਗੱਲ?
ਜਾਂ ਨਹੀਂ ਓਦਾਂ ਖਾ ਲਓ ਜਾਂ ਲੱਸੀ ਪੀ ਲਓ।
ਇਹ Sajan ਦੇ Sajan ਦੀ ਗੱਲ ਸੁਣਾ ਸਕਦੇ Sajan ਇਹਨੇ ਨਿੱਕਾ ਹੋਣਾ, ਇਹਨੇ ਬਾਹਾਂ ਠਾਂ ਲੱਤਾਂ ਤਾਂਹ ਚੁੱਕ ਕੇ ਤੇ ਪਲਟੇ ਮਾਰਦੇ ਆ। ਕਦੀ ਭਰਾ ਬੂਹੇ ਲੰਘ ਜਾਣਾ, ਕਦੀ ਕੋ ਕਰਨਾ, ਕਦੀ ਕੋ
ਇਹੋ
ਇਹ ਸਾਰੇ ਮੈਨੂੰ ਪਤਾ ਹੈ।
ਕਰਨਾ।
ਇਹੋ
ਮੈਂ ਹੈਰਾਨ ਹੁੰਦਾ ਰਿਹਾ, ਇਹ ਕਿੱਦਾਂ ਕਰਦਾ ਵਾ ਹੈਂ। ਤੇ ਬੀਬੀ ਨੇ ਕਹਿਣਾ ਇਹਨੇ ਖਿਡਾਰੀ ਬਣਨਾ ਈ। ਜਦੋਂ ਵੇਖਣਾ ਇਹ ਇਹ ਆਉਣ ਲੱਗੇ, ਫੁੱਟ ਵਾਲੇ ਚੱਲੇ ਆ ਜਾਂ ਹਨਾ ਖਾਣ ਪੀਣ ਵਧੀਆ ਹੋਣੇ ਆ।
ਪੁੱਤ
ਆਹ ਪੀਜੇ ਪੂਜੇ ਬਰਗਰ
ਉਹ ਉਹ ਉਹ
ਮੈਂ
ਵਗੈਰਾ ਉਦੋਂ ਹੈ ਨਹੀਂ
ਉਹਨੂੰ ਕਹਿ ਦੋ।
ਮੈਂ ਦੱਸਣ ਲੱਗਾ, ਬੀਬੀ ਪਤਾ ਕੀ ਕਰਦੀ ਹੁੰਦੀ ਸੀ?
ਕਰਦੇ ਰਹੀ
ਉਹ ਬ੍ਰੈਡ ਜੇ ਲੈ ਕੇ ਤਲ ਕੇ ਦਿੰਦੇ ਹੁੰਦੇ ਸੀ, ਉਹ ਫੁੱਲ ਬੜੀਆਂ ਦਿੰਦੇ ਹੁੰਦੇ ਸੀ ਕੱਢ ਕੇ।
ਆ। ਆਪਣੀ ਸਾਰੀ ਉਮਰ ਸਾਰੀ ਸਾਰੀ ਉਮਰ ਯਾਨੀ ਕਿ ਜਿੰਨੀ ਵੀ ਉਮਰ ਆਪਣੀ ਹੈਗੀ ਆ ਲੰਘਾ ਛੱਡਣੀ ਹੈ। ਇਹ ਚੀਜ਼ ਵਿਖਾਉਣ ਵਾਸਤੇ ਕਿ ਮੈਂ ਇੱਕ ਚੰਗਾ ਘਰ ਬਣਾਵਾਂ, ਆਪਣੀ ਮਾਂ ਨੂੰ ਵਧੀਆ ਸੋਹਣੇ ਲੈ ਕੇ ਦੇਵਾਂ, ਉਹਨੂੰ ਜਿਹੜੀ ਚੀਜ਼ 'ਤੇ ਹੱਥ ਰੱਖੇ ਉਹ ਚੀਜ਼ ਉਹਨੂੰ ਮੈਂ ਲੈ ਕੇ ਦੇਵਾਂ। ਖਵਾਇਸ਼ਾਂ ਕਰਦੇ ਕਰਦੇ ਨਾ ਮੈਂ ਮੈਂ ਆਪਣੀ ਜ਼ਿੰਦਗੀ ਲੰਘਾ ਲਈ। ਉਸ ਤੋਂ ਬਾਅਦ ਜਦੋਂ ਮੇਰਾ ਸਮਾਂ ਆਇਆ, ਉਦੋਂ ਮਾਂ ਪਿਓ ਨਹੀਂ ਰਿਹਾ। ਮੇਰੇ ਮਾਂ ਪਿਓ ਇੱਥੇ ਮੇਰੇ ਸਿਰ 'ਤੇ ਹੁੰਦੇ ਤੇ ਮੇਰੀ ਜ਼ਿੰਦਗੀ ਕੋਈ ਹੋਰ ਹੁੰਦੇ।
ਖੁਸ਼ ਹੁੰਦਾ।
ਮੈਂ ਇਹਨਾਂ ਨੂੰ ਵਿਖਾਉਂਦਾ ਕਿ ਮੈਂ ਤੇਰਾ ਪੁੱਤ ਵਾਂ ਤੇ ਮੈਂ ਤੇਰੇ ਵਾਸਤੇ ਆਹ ਕੀਤਾ ਵਾ। ਤੇ ਜਦੋਂ ਉਹ ਚਲ ਗਏ, ਇਹ ਕੀ, ਇਹ ਫਿਰ ਕੀ ਆ, ਇਹ ਕੋਈ ਨਹੀਂ ਰਾਤ ਨੂੰ ਕਿਤੇ ਬੀਬਾ ਮੇਰੇ ਸੁਪਨਾ ਆਉਂਦਾ ਨਾ, ਉਦੋਂ ਮੈਂ ਖੜਿਆ ਹੋਣਾ ਪੂਰਾ।
ਚਲੋ ਹੁਣ ਮੰਮਾ।
ਲੋਕੀ ਕਹਿੰਦੇ ਸੁਪਨੇ ਆਉਂਦੇ ਆ ਤੇ ਭੂਤ ਆ ਗਿਆ, ਆਹ ਆ ਗਿਆ, ਪਰ ਜਦੋਂ ਮੈਨੂੰ ਮੇਰੇ ਮਾਂ ਪਿਓ ਦਾ ਸੁਪਨਾ ਆਉਂਦਾ ਨਾ, ਮੈਂ ਲਾਲੀ ਝੰਡਾ ਦੇ ਤੇ ਪੂਰਾ। ਇਹ ਸੁਪਨੇ ਸੁਪਨੇ ਹੁੰਦੇ ਆ, ਹਕੀਕਤ ਹਕੀਕਤ ਹੁੰਦੀ।